ਕੋਈ ਅਫਸਰ ਬਣ ਗਿਆ ਜਾਂ ਕੋਈ ਨੌਕਰੀ ਸਰਕਾਰੀ ਤੇ ਲੱਗ ਗਿਆ, ਡਾਕਟਰ ਬਣ ਗਿਆ ਜੀ, ਤੁਹਾਨੂੰ ਮਿਲਦੇ ਹੋਣਗੇ ਤੇ ਕਿਸ ਤਰ੍ਹਾਂ ਲੱਗਦਾ ਜੀ?
ਮੈਨੂੰ ਬਰਨਾਲੇ ਕੋਲ ਇੱਕ ਪਿੰਡ ਹੈ, ਉਸ ਦਾ ਸੀਗਾ ਮੁੰਡਾ ਮਜ਼੍ਹਬੀ ਸਿੱਖਾਂ ਦਾ।
ਹਾਂਜੀ।
ਉਹ SSP ਲੱਗ ਗਿਆ ਸੀ।
ਅੱਛਾ ਜੀ।
ਸੰਗਰੂਰ। ਤੇ ਮੈਨੂੰ ਸੰਗਰੂਰ ਕੰਮ ਸੀ।
ਅੱਛਾ ਜੀ।
ਮੇਰੀ ਭਦੌੜ ਮੇਰੇ ਮਾਮੇ ਦੀ ਲੜਕੀ ਵਿਆਹੀ ਸੀ ਭਦੌੜ।
ਹਾਂਜੀ।
ਉਹਨਾਂ ਦੇ ਬੰਦੇ ਨੂੰ ਕਿਸੇ ਨੇ ਕਤਲ ਕੇਸ 'ਚ ਪਾਤਾ ਸੀ।
ਹਾਂਜੀ, ਹਾਂਜੀ।
ਤੇ ਉਹ ਮੈਨੂੰ ਲੈ ਕੇ ਤੇ ਕਹਿੰਦੇ, "ਚੱਲ ਤੂੰ ਵੀ ਸਾਡੇ ਨਾਲ ਚੱਲ।"
ਵੀ ਸਾਡੇ ਨਾਲ ਚੱਲੋ। ਹਾਂਜੀ।
ਮੈਂ ਕਿਹਾ, ਮੈਂ ਕਿਸੇ ਨੂੰ ਜਾਣਦਾ ਤਾਂ ਹੈ ਨਹੀਂ। ਉਹ ਕਹਿੰਦੇ, "ਨਹੀਂ ਜਾਣਦਾ, ਅਸੀਂ ਕਿਹੜਾ ਜਾਣਦੇ ਹਾਂ, ਸਾਡੇ ਨਾਲ ਹੀ ਚੱਲ।"
ਹਾਂਜੀ, ਹਾਂਜੀ।
ਮੈਂ ਜਾ ਵੜਿਆ ਨਾਲ ਉੱਥੇ। ਉਹ ਅਸੀਂ SSP ਦਫ਼ਤਰ 'ਚ ਖੜ੍ਹੇ ਸੀ।
ਅੱਛਾ ਜੀ।
ਮੈਨੂੰ ਨਹੀਂ ਸੀ ਪਤਾ ਵੀ ਇਹ ਮੁੰਡਾ ਇੱਥੇ SSP ਹੈ।
ਇੱਥੋਂ, ਹਾਂ।
ਜਾਂ ਮੈਂ ਉਹਨੂੰ ਜਾਣਦਾ ਜਾਂ ਉਹ ਮੇਰੇ ਕੋਲ ਪੜ੍ਹਦਾ ਰਿਹਾ।
ਵੀ ਤੁਹਾਡੇ ਕੋਲੋਂ ਹਾਂਜੀ, ਹਾਂਜੀ।
ਮੈਨੂੰ ਕੋਈ ਯਾਦ ਨਹੀਂ ਸੀ ਬਿਲਕੁਲ ਹੀ।
ਅੱਛਾ ਜੀ।
ਤੇ ਅਸੀਂ ਖੜ੍ਹੇ ਸੀਗੇ ਤੇ ਉਹ ਸਿਪਾਹੀ ਆਇਆ।
ਹਾਂਜੀ।
ਮੈਨੂੰ ਕਹਿੰਦਾ, "ਤੈਨੂੰ ਯਾਰ ਸਾਹਿਬ ਬੁਲਾਉਂਦਾ।"
ਅੱਛਾ ਜੀ।
ਮੈਂ ਕਿਹਾ, ਮੇਰੇ ਹੋਸ਼ ਉੱਡ ਗਏ।
ਵੀ ਹਾਂ।
ਮੈਂ ਕਿਹਾ, SSP ਮੈਨੂੰ ਬੁਲਾਉਂਦਾ?
ਹਾਂਜੀ, ਵੀ ਕੋਈ ਜਾਣ ਨਹੀਂ ਪਛਾਣ ਨਹੀਂ।
ਹਾਂ, ਮੈਂ ਕਿਸੇ ਨੂੰ ਜਾਣਦਾ ਨਹੀਂ, ਪੁੱਛਦਾ ਨਹੀਂ।
ਅੱਛਾ ਜੀ।
ਕਹਿੰਦਾ, "ਆ ਜਾਓ।" ਮੈਂ ਕਿਹਾ, ਯਾਰ ਚੱਲ ਮੈਂ ਆਉਣਾ।
ਹਾਂਜੀ।
ਮੈਂ ਸਾਫ਼ ਗੱਲ ਹੈ, ਮੈਂ ਡਰ ਗਿਆ।
ਠੀਕ ਹੈ ਜੀ।
ਵੀ ਐਵੇਂ ਇਹਨਾਂ ਦੇ ਪੁਲਿਸ ਵਾਲਿਆਂ ਦੇ ਕੋਈ ਦੋ ਮਾਰਨਗੇ ਲਫੜ।
ਹਾਂ, ਵੀ ਪਤਾ ਨਹੀਂ ਕੀ ਗੱਲ ਆ, ਵੀ ਮੈਨੂੰ ਇਕੱਲੇ ਨੂੰ ਬੁਲਾਇਆ।
ਮੈਨੂੰ ਇਕੱਲੇ ਨੂੰ ਬੁਲਾਇਆ ਇਹਨਾਂ ਨੇ।
ਹਾਂਜੀ।
ਮੈਂ 5-7 ਮਿੰਟ ਰੁਕ ਗਿਆ।
ਹਾਂਜੀ।
ਫੇਰ ਉਹਨੇ ਉਹੀ ਮੁੰਡਾ ਫੇਰ ਭੇਜਿਆ।
ਅੱਛਾ ਜੀ।
ਸਿਪਾਹੀ ਕਹਿੰਦਾ, "ਤੈਨੂੰ SSP ਸਾਹਿਬ ਬੁਲਾਉਂਦੇ ਆ।
ਵੀ ਤੁਸੀਂ ਆਏ ਨਹੀਂ।
ਵੀ ਤੁਸੀਂ ਆਇਓ।"
ਹਾਂਜੀ।
ਜੇ ਨਾ ਆਇਆ ਤਾਂ ਕਹਿੰਦਾ ਮੈਂ ਖਿੱਚ ਕੇ ਲੈ ਜਾਊਂਗਾ।
ਅੱਛਾ, ਦੁਬਾਰਾ ਉਹ ਮੁੰਡਾ।
ਹਾਂ, ਮੈਂ ਜਾ ਵੜਿਆ।
ਅੱਛਾ, ਡਰਦੇ ਡਰਦੇ ਜਾ ਵੜੇ।
ਡਰਦੇ ਡਰਦੇ, ਸਾਫ਼ ਗੱਲ ਹੈ, ਮੈਂ ਹੁਣ ਪਾਟੀਆਂ ਮਾਰੀ ਜਾਵਾਂ, ਗਲਤ ਗੱਲ ਹੈ ਉਹ।
ਹਾਂਜੀ। ਹਾਂਜੀ।
ਮੈਨੂੰ ਪੂਰਾ ਡਰ ਸੀ ਵੀ ਅੱਜ ਕੁੱਟ ਪਊਗੀ।
ਅੱਛਾ ਜੀ।
ਸਾਫ਼ ਗੱਲ ਹੈ।
ਹਾਂਜੀ।
ਤੇ ਜਦੋਂ ਮੈਂ ਮਤਲਬ ਐਂ ਟੱਪਣ ਲੱਗਾ ਨਾ, ਤੇ SSP ਜਿਵੇਂ ਮੁੰਡਾ ਬੈਠਾ, ਉਹ ਬੈਠਾ ਕੁਰਸੀ ਤੇ।
ਅੱਛਾ ਜੀ।
ਉਹਨੇ ਉੱਠ ਕੇ ਆ ਕੇ ਮੇਰੇ ਪੈਰੀਂ ਹੱਥ ਲਾਇਆ।
ਅੱਛਾ ਜੀ।
ਤੇ ਮੈਂ ਗੋਡਿਆਂ ਤੋਂ ਸਿਰ ਨਾ ਚੱਕੇ, ਮੈਂ ਕਿਹਾ, ਯਾਰ।
ਤੁਸੀਂ ਠਠੰਬਰ ਗਏ ਵੀ ਗੱਲ ਕੀ ਬਣੀ।
ਮੈਂ ਕਿਹਾ, ਗੱਲ ਕੀ ਹੈ? ਪਰ ਨਹੀਂ, ਉਹ ਮੇਰਾ ਸਤਿਕਾਰ ਕੀਤਾ ਉਹਨੇ।
ਹਾਂਜੀ।
ਬਿਠਾ ਲਿਆ ਕੁਰਸੀ ਤੇ ਮੈਨੂੰ।
ਅੱਛਾ ਜੀ।
ਕਹਿੰਦਾ, "ਤੁਸੀਂ ਮੈਨੂੰ ਪਛਾਣਿਆ?" ਮੈਂ ਕਿਹਾ, "ਨਹੀਂ।"
ਹਾਂਜੀ।
ਮੈਂ ਨਹੀਂ ਪਛਾਣਿਆ। ਕਹਿੰਦਾ, "ਮੈਂ ਤੁਹਾਡੇ ਕੋਲੇ ਪੜ੍ਹਦਾ ਹੁੰਦਾ ਸੀ ਪਤੋ।"
ਅੱਛਾ ਜੀ।
ਮੈਂ ਕਿਹਾ ਵੀ ਠੀਕ ਹੈ, ਪੜ੍ਹਦਾ ਹੋਏਗਾ।
ਹਾਂ।
ਕਹਿੰਦਾ, "ਪੜ੍ਹਦਾ ਹੋਏਗਾ ਨਹੀਂ, ਪੜ੍ਹਦਾ ਰਿਹਾ।"
ਅੱਛਾ ਜੀ।
ਮੈਂ 10ਵੀਂ ਕਰਕੇ ਗਿਆ, ਤੁਹਾਡੇ ਕੋਲ 11ਵੀਂ ਕੀਤੀ ਹੈ।
ਹਾਂਜੀ, ਹਾਂਜੀ।
ਮੈਂ ਕਿਹਾ ਜੀ ਠੀਕ ਹੈ।
ਹਾਂਜੀ।
ਤੇ ਉਹ SP ਉੱਠਿਆ ਤੇ ਮੈਨੂੰ ਵੀ ਉਠਾ ਲਿਆ ਉਹਨੇ।
ਜੀ।
ਤੇ ਉਹ ਪਰਦਾ ਚੱਕ ਕੇ ਮੈਨੂੰ ਦੂਜੇ ਪਾਸੇ ਲੈ ਗਿਆ।
ਅੱਛਾ ਜੀ।
ਤੇ ਉੱਥੇ ਉਹਦੀ ਚਾਹ ਚੂਹ ਰੱਖੀ ਵੀ।
ਠੀਕ ਹੈ।
ਕਹਿੰਦਾ ਵੀ ਚਾਹ ਪੀਓ, ਦੁੱਧ ਪੀਣਾ ਦੁੱਧ ਪੀਓ। ਮੈਂ ਚਾਹ ਚੂਹ ਪੀਤੀ ਤੇ ਬਾਹਰ ਆ ਗਿਆ।
ਤੇ ਬਾਹਰ ਆ ਗਿਆ ਤਾਂ ਉਹ ਜਿਹੜਾ ਬੰਦਿਆਂ ਦੇ ਨਾਲ ਗਿਆ ਸੀ ਮੈਂ, ਉਹ ਮੇਰੇ ਗਲ ਪੈ ਗਏ।
ਹਾਂਜੀ। ਅੱਛਾ।
ਉਹ ਕਹਿੰਦੇ, ਤੂੰ ਤਾਂ ਕਹਿੰਦਾ ਜਾਣਦਾ ਨਹੀਂ ਮੈਂ ਕਿਸੇ ਨੂੰ ਓਏ, ਤੇ ਤੂੰ ਅੰਦਰੋਂ ਚਾਹ ਚੂਹ ਪੀ ਕੇ ਆਇਆ ਹੁਣ।
ਹਾਂ ਵੀ
ਐਸਪੀ ਸਾਹਿਬ ਕੋਲ ਤੂੰ ਕਹਿੰਦਾ, ਮੈਂ ਕਹਿੰਦਾ ਜਾਣਦਾ ਨਹੀਂ ਮੈਨੂੰ।
ਅੱਛਾ ਜੀ।
ਮੈਂ ਕਿਹਾ, ਬਾਈ ਮੈਂ ਨਹੀਂ ਜਾਣਦਾ ਇਹਨਾਂ ਨੂੰ, ਇਹ ਤਾਂ ਆਪੇ ਹੀ ਜਾਣ ਪਛਾਣ ਹੋ ਗਈ।
ਕੁਦਰਤੀ ਮੇਲ ਹੋਇਆ ਨਾ।
ਕੁਦਰਤੀ ਮੇਲ ਹੋ ਗਿਆ, ਮੈਂ ਨਹੀਂ ਜਾਣਦਾ ਇਹਨੇ, ਮੈਂ ਪੜ੍ਹਦਾ ਰਿਹਾ ਮੇਰੇ ਕੋਲ।
ਤੇ ਬੜੀ ਖੁਸ਼ੀ ਹੋਈ ਹੋਊ ਨਾ ਜਦੋਂ?
ਮੈਨੂੰ?
ਹਾਂਜੀ, ਪੜ੍ਹਿਆ ਬੱਚਾ ਆਪਣਾ ਕਾਬਲ ਬਣਦਾ।
ਨਹੀਂ, ਉਹ ਤਾਂ ਖੁਸ਼ੀ ਤਾਂ ਸੀ, ਪਰ ਉਸ ਤੋਂ ਬਾਅਦ ਆ ਕੇ ਮੈਂ ਪਾਟੀ ਵੀ ਮਾਰਤੀ।
ਅੱਛਾ ਜੀ।
ਉਹ ਜਿਹੜੇ ਬੰਦੇ ਨਾਲ ਗਿਆ ਉਹਨਾਂ ਨੂੰ ਮੈਂ ਕਿਹਾ, ਦੱਸੋ ਕੀ ਕੰਮ ਆ, ਮੈਂ ਕਰਾਉਣਾ ਤੁਹਾਡਾ ਹੁਣ।
ਹਾਂਜੀ, ਹੁਣ ਹਾਂ।
ਮੈਂ ਪਾਟੀ ਵੀ ਮਾਰਤੀ।
ਹਾਂਜੀ।
ਉਹ ਕਹਿੰਦੇ, ਸਾਨੂੰ ਕਤਲ ਚੋਂ ਕਢਾ।
ਅੱਛਾ।
ਨਹੀਂ, ਮੈਂ ਕਿਹਾ ਚੰਗਾ। ਉਹ ਮੁੰਡਾ ਕਰਨੈਲ ਸੀਗਾ, ਜਿਹੜਾ ਮੇਰੇ ਮਾਮੇ ਦਾ ਜਵਾਈ ਸੀਗਾ।
ਹਾਂਜੀ।
ਉਹਨੂੰ ਮੈਂ ਨਾਲ ਲੈ ਗਿਆ ਤੇ SSP ਦੇ ਮਗਰ ਬੈਠੇ ਉੱਥੇ ਹੀ।
ਸਾਰੇ ਹੀ, ਹਾਂਜੀ।
ਨਹੀਂ, SSP ਇਕੱਲਾ ਹੀ ਸੀ ਉੱਥੇ।
ਹਾਂਜੀ, ਹਾਂਜੀ।
ਮੈਂ ਕਿਹਾ, ਸਾਹਿਬ ਜੀ, ਕਹਿੰਦਾ ਦੱਸੋ, ਹੁਕਮ ਕਰ, ਕਹਿੰਦਾ ਗਿਆਨੀ ਜੀ, ਹੁਕਮ ਕਰੋ।
ਹਾਂ, ਹਾਂਜੀ, ਮੈਂ
ਮੈਂ ਕਿਹਾ, ਇਹ ਮੁੰਡੇ ਦਾ ਨਾਂ ਨਾ ਥਾਣੇ ਵਾਲਿਆਂ ਨੇ ਧੱਕੇ ਨਾਲ ਜਿਮਨੀ 'ਚ ਪਾਇਆ ਹੋਇਆ।
ਅੱਛਾ ਜੀ।
ਇਹ ਕੱਢ ਦੇ।
ਹਾਂਜੀ।
ਕਹਿੰਦੇ, ਠੀਕ ਹੈ।
ਅੱਛਾ ਜੀ।
ਉਹਨੇ ਸਾਨੂੰ ਤਿੰਨਾਂ ਦਿਨਾਂ ਚਾਹੀਦੇ ਆ, ਅੱਜ ਤੋਂ ਚੌਥੇ ਦਿਨ ਨੂੰ ਤੁਸੀਂ ਭਦੌੜ ਆ ਜਿਓ, ਮੇਰਾ ਦੌਰਾ ਹੈ ਉੱਥੋਂ ਦਾ।
ਹਾਂਜੀ।
ਮੈਂ ਉਹ ਤੇ ਕੱਢ ਦੂੰਗਾ।
ਠੀਕ ਹੈ ਜੀ।
ਉਹਨੇ ਮੈਨੂੰ ਕਹਿ ਤਾ, ਮੇਰੇ ਕੋਲੇ ਨਾ ਆਈਂ।
ਹਾਂਜੀ।
ਬਾਹਰ ਬੈਠੇ ਨੇ, ਬਾਹਰ ਬੋਹੜ ਆ ਵੱਡਾ ਸਾਰਾ।
ਹਾਂਜੀ।
ਉੱਥੇ ਬੈਠਾ ਰਹੀਂ, ਮੈਂ ਆਪੇ ਆਵਾਜ਼ ਮਾਰੂੰਗਾ ਤੈਨੂੰ।
ਅੱਛਾ ਜੀ।
ਵੀ ਤੂੰ ਨਾ ਆਈਂ ਮੇਰੇ ਕੋਲੇ।
ਠੀਕ ਹੈ।
ਮੈਂ ਕਿਹਾ, ਠੀਕ ਹੈ। ਅਸੀਂ ਜਾ ਵੜੇ। ਮੈਂ ਬੋਹੜ ਥੱਲੇ ਬਹਿ ਗਿਆ ਉਹਨਾਂ ਦੇ ਕੋਲੇ ਹੀ।
ਹਾਂਜੀ।
ਉਹ ਬੈਠੇ ਸੀ, ਉਹਨਾਂ ਨੂੰ ਸੱਦ ਲਿਆ।
ਹਾਂਜੀ।
ਤੇ ਮੈਂ ਜਾਣ ਲੱਗਾ ਤੇ ਮੈਨੂੰ ਸਿਪਾਹੀ ਕਹਿੰਦਾ, ਸਰਦਾਰ ਜੀ, ਤੁਸੀਂ ਨਹੀਂ ਜਾਣਾ, ਤੁਹਾਨੂੰ ਨਹੀਂ ਸੱਦਿਆ।
ਅੱਛਾ, ਅੱਛਾ।
ਅਸੀਂ ਚੁੱਪ ਕਰ ਗਏ। ਉਹਨਾਂ ਕੋਲ ਗੱਲ ਗੁੱਲ ਪੁੱਛ ਕੇ ਤੇ ਸਾਰੇ ਪਾਸੇ ਹੋ ਗਏ ਤੇ SHO ਰਹਿ ਗਿਆ ਇਕੱਲਾ। ਫਿਰ ਉਹਨਾਂ ਨੇ ਮੈਨੂੰ ਸੱਦ ਲਿਆ ਉੱਥੇ।
ਹਾਂਜੀ।
ਫਿਰ ਉਹ ਵੀ ਉੱਠ ਕੇ ਸਤਿਕਾਰ ਕੀਤਾ ਮੇਰਾ ਉੱਥੇ। ਤੇ SHO ਕਹਿੰਦਾ, ਤੁਹਾਡੀ ਕੋਈ ਰਿਸ਼ਤੇਦਾਰੀ ਹੈ?
ਹਾਂਜੀ।
ਮੈਂ ਕਿਹਾ, ਰਿਸ਼ਤੇਦਾਰੀ ਹੈਗੀ ਹੈ। ਮੈਂ ਹਾਂ, ਸਿਰ ਜਮਲਾ।
ਹਿਲਾ ਤਾ ਜੀ।
ਹਾਂ, ਉਹ ਕਹਿੰਦਾ, ਰਿਸ਼ਤੇਦਾਰੀ ਨਹੀਂ, ਮੇਰਾ ਅਧਿਆਪਕ ਹੈ ਇਹ।
ਅੱਛਾ, ਮੇਰਾ ਗੁਰੂ ਹੈ।
ਮੇਰਾ ਮਾਸਟਰ ਹੈ, ਮੇਰਾ ਗੁਰੂ ਹੈ।
ਹਾਂਜੀ।
ਰਿਸ਼ਤੇਦਾਰੀ ਇਹ ਤੋਂ ਵੱਡੀ ਹੁੰਦੀ ਹੈ?
ਹਾਂਜੀ, ਹਾਂਜੀ।
ਉਹ SHO ਨੂੰ ਪੈ ਗਿਆ।
ਅੱਛਾ।
SHO ਨੂੰ ਮੇਰੇ ਖੜ੍ਹੇ ਤੋਂ ਕਿਹਾ ਉਹਨੇ, ਕਹਿੰਦਾ ਵੀ ਆਹ ਨਾਂ ਜਿਹੜਾ ਮੈਂ ਅੰਡਰਲਾਈਨ ਕੀਤਾ ਹੈ, ਇਹਨੂੰ ਜਿਮਨੀ ਚੋਂ ਕੱਢ ਦੇ।
ਠੀਕ ਹੈ ਜੀ।
ਉਹ ਕਹਿੰਦਾ, ਠੀਕ ਹੈ ਜੀ। ਕਹਿੰਦਾ, ਲਿਆ ਚੱਕ ਕੇ ਲਿਆ ਰਿਕਾਰਡ।
ਅੱਛਾ, ਹੁਣੇ ਹੀ ਕੱਢੋ।
ਹੁਣੇ ਹੁਣੇ ਹੀ ਕੱਢ ਦੇ।
ਅੱਛਾ।
ਮੈਂ ਜੋ ਫਿਰ ਸਹਿਮਿਆ ਵਾ ਸੀ। ਹਾਂਜੀ। ਮੈਂ ਕਿਹਾ, ਸਾਹਿਬ ਜੀ, ਸਾਨੂੰ ਕਿਹਨੇ ਪੁੱਛਣਾ ਇੱਥੇ ਮਗਰੋਂ?
ਹਾਂਜੀ, ਹਾਂਜੀ।
ਉਹ ਕਹਿੰਦਾ, ਹੁਣੇ ਲਿਆ ਚੱਕ ਕੇ।
ਠੀਕ ਹੈ।
ਉਹ ਚੱਕ ਲਿਆ ਤੇ ਉੱਥੇ ਉਹਨੇ ਲਕੀਰ ਮਾਰ ਕੇ ਉੱਤੇ ਹੋਰ ਕਿਸੇ ਦਾ ਨਾਂ ਪਾ ਤਾ।
ਹਾਂਜੀ, ਉਹ ਕੱਢਤਾ ਜੀ।
ਕੱਢਤਾ ਤੇ ਅਸੀਂ ਘਰੇ ਵਾਪਸ ਆ ਗਏ।